ਪਰਮ ਸਨਮਾਨਯੋਗ ਜੁਗੋ ਜੁਗ ਅਟਲ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਗੋਦ ਦਾ ਆਨੰਦ ਮਾਣੇ ਸਾਧ ਸੰਗਤ ਜੀਓ। ਵੱਡਿਆਂ ਭਾਗਾਂ ਵਾਲੇ ਹੋ ਜਿਹੜੇ ਸਤਿਗੁਰ ਦੀ ਗੋਦ 'ਚ ਪਹੁੰਚੇ ਨੇ, ਜਿਹੜੇ ਪ੍ਰੇਮੀ ਗੁਰਮੁਖ ਜਨ ਰੱਬ ਦੇ ਪਿਆਰੇ ਘਰ 'ਚ ਬੈਠ ਕੇ ਇਹ ਸਾਰਾ ਸਮਾਗਮ ਵੇਖ ਰਹੇ ਨੇ, ਉਹ ਵੀ ਵੱਡਿਆਂ ਭਾਗਾਂ ਵਾਲੇ ਨੇ। ਆਓ ਭਾਗਾਂ ਵਾਲਿਓ, ਜਿਨੇ ਇੱਥੇ ਬੈਠੇ ਹੋ, ਜਿਨੇ ਘਰਾਂ 'ਚ ਬੈਠ ਕੇ ਆਨੰਦ ਮਾਣ ਰਹੇ ਹੋ, ਦੋਵੇਂ ਹੱਥ ਜੋੜ ਲਓ ਜੀ। ਸਤਿਗੁਰੂ ਜੀ ਵੱਲੋਂ ਬੁਲੰਦ ਕੀਤੀ ਫਤਿਹ ਬੁਲਾਓ, ਅਦਬ ਸਤਿਕਾਰ ਵਿੱਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਿਰ ਪ੍ਰੇਮ ਚ ਆਖੋ ਜੀ ਧੰਨ ਗੁਰੂ ਰਾਮਦਾਸ ਜੀ,
ਧੰਨ ਗੁਰੂ ਰਾਮਦਾਸ ਜੀ,
ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਮੈਂ ਇੱਕ ਬੇਨਤੀ ਕਰਾਂ ਤੁਹਾਡੇ ਚਰਨਾਂ ਦੇ ਵਿੱਚ, ਜਦੋਂ ਗੁਰੂ ਰਾਮਦਾਸ ਪਿਤਾ ਜੀ ਨੂੰ ਧੰਨ ਆਖਣਾ ਹੈ ਨਾ, ਉਦੋਂ ਕਦੀ ਕੰਜੂਸੀ ਨਾ ਕਰਿਆ ਕਰੋ। ਇਹਦਾ ਬਹੁਤ ਵੱਡਾ ਲਾਭ ਜੇ। ਤੁਸੀਂ ਆਖੋਗੇ ਗੁਰੂ ਰਾਮਦਾਸ ਪਿਤਾ ਜੀ ਨੂੰ ਧੰਨ ਆਖਣ ਦਾ ਵੀ ਵੱਡਾ ਲਾਭ ਹੈ। ਹਾਂ ਭਾਗਾਂ ਵਾਲਿਓ, ਸਤਿਗੁਰ ਦੀ ਬਾਣੀ ਕਹਿੰਦੀ ਹੈ, ਤਾਰਿਆ ਜਹਾਨ ਲਹਿਆ ਅਭਿਮਾਨ ਜਿਨੀ ਦਰਸ਼ਨ ਪਾਇਆ। ਹੇ ਗੁਰੂ ਰਾਮਦਾਸ ਪਿਤਾ ਜੀ, ਜਿਨੀ ਤੁਧਨੋ ਧੰਨ ਕਿਹਾ ਤਿਨ ਜਮ ਨੇੜ ਨ ਆਇਆ। ਉਹ ਜਮਾਂ ਦੀ ਕੀ ਮਜਾਲ ਹੈ ਉਹਦੇ ਕੋਲ ਆ ਜਾਣ ਜਿਹਨੇ ਗੁਰੂ ਰਾਮਦਾਸ ਪਿਤਾ ਨੂੰ ਇੱਕ ਵਾਰ ਧੰਨ ਕਹਿਤਾ।
ਬੋਲੇ ਸੋ ਨਿਹਾਲ।
ਜਮ ਵੀ ਕੋਹਾਂ ਦੂਰ ਭੱਜਦੇ ਨੇ। ਕਿੱਥੋਂ? ਜਿੱਥੇ ਗੁਰੂ ਰਾਮਦਾਸ ਦਾ ਨਾਮ ਆ ਜਾਵੇ। ਜਿਹੜੇ ਅੰਦਰੋਂ ਇੱਕ ਵਾਰ ਗੁਰੂ ਰਾਮਦਾਸ ਪਿਤਾ ਨੂੰ ਧੰਨ ਕਹਿੰਦੇ ਨੇ ਨਾ, ਰਿੱਧੀਆਂ ਸਿੱਧੀਆਂ ਵੀ ਉਹਨਾਂ ਦੇ ਕੋਲ ਆ ਜਾਂਦੀਆਂ ਨੇ, ਦੁੱਖ ਵੀ ਦੂਰ ਭੱਜਦੇ ਨੇ ਉਹਨਾਂ ਦੇ। ਭਾਗਾਂ ਵਾਲਿਓ, ਪ੍ਰੇਮ ਚ ਆਖੋ ਧੰਨ ਗੁਰੂ ਰਾਮਦਾਸ ਜੀ,
ਧੰਨ ਗੁਰੂ ਰਾਮਦਾਸ ਜੀ,
ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ,
ਅੰਦਰ ਦੀ ਤਪਸ਼ ਵੀ ਖਤਮ ਹੋ ਜਾਂਦੀ ਹੈ। ਜੈ ਸਤਿਗੁਰ ਸਿਮਰੰਤ ਜੀ ਕੀ ਤਪਤ ਮਿਟਾਵੇ। ਗੁਰੂ ਰਾਮਦਾਸ ਪਿਤਾ ਨੂੰ ਅੰਦਰੋਂ ਧੰਨ ਕਿਹਾ ਕਰੋ, ਅੰਦਰੋਂ। ਫਿਰ ਪ੍ਰੇਮ ਚ ਆਖੋ ਧੰਨ ਗੁਰੂ ਰਾਮਦਾਸ ਜੀ,
ਧੰਨ ਗੁਰੂ ਰਾਮਦਾਸ ਜੀ,
ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਅੱਜ ਗੁਰੂ ਰਾਮਦਾਸ ਪਿਤਾ ਜੀ ਸਿੰਘਾਸਨ ਤੇ ਬੈਠੇ ਨੇ, ਦੂਰੋਂ ਦੂਰੋਂ ਸੰਗਤਾਂ ਆ ਕੇ ਨਮਸਕਾਰ ਪਈਆਂ ਕਰਦੀਆਂ ਨੇ। ਬੇਅੰਤ ਸੰਗਤਾਂ ਸਤਿਗੁਰ ਦੇ ਦਰਸ਼ਨ ਦਿਦਾਰੇ ਕਰਕੇ ਆਪਣੇ ਭਾਗ ਬਣਾ ਰਹੀਆਂ ਨੇ।
ਦੋ ਸਰੀਰ ਸਤਿਗੁਰ ਦੀ ਸ਼ਰਨ ਵਿੱਚ ਆਉਂਦੇ ਨੇ, ਸਤਿਗੁਰ ਦੇ ਚਰਨਾਂ ਤੇ ਕਰਦੇ ਨੇ ਨਮਸਕਾਰ। ਤਾਂ ਨਮਸਕਾਰ ਕਰਕੇ ਨਾ ਸਾਈਡ ਤੇ ਗਲ 'ਚ ਪੱਲਾ ਪਾ ਕੇ ਦੋਵੇਂ ਹੱਥ ਜੋੜ ਕੇ ਖਲੋ ਜਾਂਦੇ ਨੇ। ਗੁਰੂ ਰਾਮਦਾਸ ਪਿਤਾ ਜੀ ਆਖਣ ਲੱਗੇ, ਹਾਂ ਭਾਈ, ਕੁਝ ਕਹਿਣਾ ਚਾਹੁੰਦੇ ਹੋ? ਸਤਿਗੁਰੂ ਜੀ, ਅੱਜ ਤੁਹਾਡੇ ਚਰਨਾਂ 'ਚ ਇੱਕ ਬੜੀ ਜ਼ਰੂਰੀ ਬੇਨਤੀ ਕਰਨ ਵਾਸਤੇ ਆਏ ਆਪਾਂ। ਗੁਰੂ ਰਾਮਦਾਸ ਪਿਤਾ ਜੀ ਆਖਣ ਲੱਗੇ, ਭਾਈ ਕੀ ਕਹਿਣਾ ਚਾਹੁੰਦੇ ਹੋ, ਖੁੱਲ੍ਹ ਕੇ ਆਖੋ। ਸਤਿਗੁਰੂ, ਸਾਡੇ ਅੰਦਰ ਹਰ ਵੇਲੇ ਨਾ ਕਲਪਨਾ ਜੀ ਬਣੀ ਜਾਂਦੀ, ਕਲਪਨਾ ਜੀ ਅੰਦਰ ਸਾਡਾ ਬੁੱਝਿਆ ਬੁੱਝਿਆ ਰਹਿੰਦਾ ਮਹਾਰਾਜ ਜੀ, ਜਿਵੇਂ ਅਸੀਂ ਬੜੇ ਦੁਖੀ ਹੋਈਏ। ਹੇ ਗੁਰੂ ਰਾਮਦਾਸ ਪਿਤਾ ਜੀ, ਬਖਸ਼ਿਸ਼ ਕਰੋ, ਕੋਈ ਇਹੋ ਜਿਹਾ ਢੰਗ ਦੱਸੋ ਅਸੀਂ ਅੰਦਰੋਂ ਬਾਹਰੋਂ ਸੁਖੀ ਹੋ ਜਾਈਏ, ਸਾਡੇ ਅੰਦਰ ਵੀ ਆਨੰਦ ਬਣ ਜਾਵੇ, ਅੰਦਰ ਖੇੜਾ ਆ ਜਾਵੇ। ਬੜੀ ਵੱਡੀ ਦਾਤ ਮੰਗੀ ਜੀ। ਭਾਗਾਂ ਵਾਲਿਓ, ਇਹ ਦੋ ਸਰੀਰ ਇਹਨਾਂ ਦੇ ਨਾਮ ਆਏ ਨੇ ਭਾਈ ਮਹਾਨੰਦ ਜੀ ਤੇ ਭਾਈ ਬਿਧੀ ਚੰਦ ਜੀ। ਅੱਜ ਗੁਰੂ ਰਾਮਦਾਸ ਪਿਤਾ ਦੇ ਚਰਨਾਂ 'ਚ ਬੇਨਤੀ ਪਏ ਕਰਦੇ ਨੇ ਹੱਥ ਜੋੜ ਕੇ, ਗੁਰੂ ਰਾਮਦਾਸ ਪਿਤਾ ਜੀ ਕਿਰਪਾ ਕਰੋ, ਅਸੀਂ ਅੰਦਰੋਂ ਤੇ ਬਾਹਰੋਂ ਸੁਖੀ ਹੋ ਜਾਈਏ, ਸਾਡੇ ਅੰਦਰ ਆਨੰਦ ਆ ਜਾਵੇ, ਅੰਦਰ ਖੇੜਾ ਆ ਜਾਵੇ। ਤੇ ਗੁਰੂ ਰਾਮਦਾਸ ਪਿਤਾ ਜੀ ਪਤਾ ਕੀ ਕਹਿੰਦੇ? ਕਹਿੰਦੇ ਭਾਈ ਜੇ ਚਾਹੁੰਦੇ ਹੋ ਅੰਦਰ ਆਨੰਦ ਆ ਜਾਵੇ, ਅੰਦਰ ਖੇੜਾ ਆ ਜਾਵੇ, ਸਭ ਤੋਂ ਪਹਿਲਾਂ ਇੱਕ ਕੰਮ ਕਰੋ, ਆਪਣੇ ਆਪ ਦੀ ਪਹਿਚਾਣ ਕਰੋ ਤੁਸੀਂ, ਭਾਵ ਆਪਣੇ ਆਪ ਨੂੰ ਪਹਿਚਾਨੋ। ਅੱਜ ਵੀ ਕਈਆਂ ਦੇ ਅੰਦਰ ਸਵਾਲ ਹੁੰਦਾ ਹੈ ਕਿ ਸਾਡੇ ਅੰਦਰ ਆਨੰਦ ਆ ਜਾਵੇ, ਅੰਦਰ ਖੇੜਾ ਆ ਜਾਵੇ, ਅੰਦਰ ਰਸ ਆ ਜਾਵੇ। ਗੁਰੂ ਰਾਮਦਾਸ ਪਿਤਾ ਜੀ ਨੇ ਇਹ ਦੋ ਗੁਰਸਿੱਖਾਂ ਨੂੰ ਜਿਹੜਾ ਜਵਾਬ ਦਿੱਤਾ ਨਾ, ਕੇਵਲ ਤੇ ਕੇਵਲ ਦੋ ਸਿੱਖਾਂ ਨੂੰ ਜਵਾਬ ਨਹੀਂ ਦਿੱਤਾ, ਐਸਾ ਜਵਾਬ ਦਿੱਤਾ ਸਮੁੱਚੇ ਸੰਸਾਰ ਦਾ ਭਲਾ ਕਰਤਾ ਗੁਰੂ ਰਾਮਦਾਸ ਪਿਤਾ ਜੀ ਨੇ। ਸਤਿਗੁਰੂ ਜੀ ਆਖਣ ਲੱਗੇ, ਭਾਈ ਪਹਿਲਾਂ ਆਪਣੇ ਆਪ ਦੀ ਤੁਸੀਂ ਪਹਿਚਾਣ ਕਰੋ, ਕਿੱਥੋਂ ਆਏ ਹਾਂ, ਕਿੱਥੇ ਆਏ ਹਾਂ ਤੇ ਕੀ ਕਰਨ ਵਾਸਤੇ ਆਏ ਹਾਂ। ਗੱਲ ਸੁਣਿਓ, ਕਿੱਥੋਂ ਆਏ ਹਾਂ, ਕਿੱਥੇ ਆਏ ਹਾਂ ਤੇ ਕੀ ਕਰਨ ਵਾਸਤੇ ਆਏ ਹਾਂ। ਗੁਰੂ ਰਾਮਦਾਸ ਜੀ ਆਖਣ ਲੱਗੇ, ਉਹ ਭਲਿਓ, ਗੁਰੂ ਅਮਰਦਾਸ ਪਿਤਾ ਜੀ ਦਾ ਇਹ ਸ਼ਬਦ ਨਹੀਂ ਸੁਣਿਆ ਤੁਸੀਂ? ਸਤਿਗੁਰੂ ਜੀ ਕਿਹੜਾ? ਗੁਰੂ ਰਾਮਦਾਸ ਜੀ ਆਖਣ ਲੱਗੇ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਨ।
ਕਹਿੰਦੇ ਆਪੇ ਦੀ ਪਹਿਚਾਣ ਕਰੋ, ਆਪਣੇ ਆਪ ਨੂੰ ਪਹਿਚਾਨੋ। ਸਤਿਗੁਰੂ ਸਾਨੂੰ ਤਾਂ ਬਸ ਇੰਨਾ ਕੁ ਪਤਾ ਹੈ ਅਸੀਂ ਖੱਤਰੀਆਂ ਦੇ ਪੁੱਤਰ ਹਾਂ, ਸਾਡੀ ਇਹ ਜਾਤ ਹੈ, ਸਾਡੀ ਇਹ ਗੋਤ ਹੈ। ਸਤਿਗੁਰੂ ਜੀ ਕਹਿੰਦੇ ਇਹ ਸਰੀਰ ਦੇ ਅੰਦਰ ਜਿਹੜੀ ਕੀਮਤੀ ਵਸਤੂ ਹੈ ਨਾ, ਇਹ ਸਰੀਰ ਦੇ ਅੰਦਰ ਜਿਹੜੀ ਕੀਮਤੀ ਵਸਤੂ ਹੈ ਉਹਨੂੰ ਪਹਿਚਾਨੋ। ਜਿਵੇਂ ਬਦਾਮ ਦੇ ਅੰਦਰ ਇੱਕ ਗਿਰੀ ਹੁੰਦੀ ਹੈ, ਉਹ ਗਿਰੀ ਦੀ ਕੀਮਤ ਹੁੰਦੀ ਹੈ, ਉਹ ਗਿਰੀ ਕੀਮਤੀ ਹੁੰਦੀ ਹੈ, ਬਾਹਰ ਤੇ ਛਿੱਕਰ ਹੁੰਦਾ ਹੈ, ਉਹ ਗਿਰੀ ਦੀ ਸੰਭਾਲ ਕਰਦਾ ਹੈ। ਉਹ ਭਾਗਾਂ ਵਾਲੇ ਤੁਸੀਂ ਜੋ ਸਰੀਰ ਦੇ ਅੰਦਰ ਕੀਮਤੀ ਵਸਤੂ ਹੈ, ਪਰਮੇਸ਼ਰ ਦੀ ਜੋਤ ਹੈ, ਉਹਨੂੰ ਪਹਿਚਾਨੋ ਤੁਸੀਂ। ਸਤਿਗੁਰੂ ਜੀ ਫਿਰ ਕੀ ਹੁਕਮ ਹੈ ਸਾਡੇ ਲਈ? ਸਤਿਗੁਰੂ ਜੀ ਆਖਣ ਲੱਗੇ ਭਾਈ ਤੁਸੀਂ ਕਿਰਤ ਵੀ ਕਰੋ, ਕਿਰਤ ਕਰਦਿਆਂ ਕਰਦਿਆਂ ਨਾਮ ਜਪਣਾ ਹੈ ਤੇ ਗੁਰਮੁਖਾਂ ਦੀ, ਭਲੇ ਪੁਰਸ਼ਾਂ ਦੀ, ਨਾਮ ਜਪਣ ਵਾਲਿਆਂ ਦੀ ਸੰਗਤ ਕਰਨੀ ਹੈ। ਸਤ ਸੰਗਤ ਕੀਜੇ ਚਿਤ ਲਾਈ, ਚਿੱਤ ਲਾ ਕੇ ਗੁਰਮੁਖਾਂ ਦੀ ਸੰਗਤ ਕਰਨੀ ਹੈ। ਸਤ ਸੰਗਤ ਕੀਜੇ ਚਿੱਤ ਲਾਈ, ਕਥਾ ਨੇਮ ਤੇ ਸੁਣੀਏ ਕਾਨ। ਚਿੱਤ ਲਾ ਕੇ ਗੁਰਮੁਖਾਂ ਦੇ ਕੋਲੋਂ ਪਰਮੇਸ਼ਰ ਦੀਆਂ ਵਡਿਆਈਆਂ ਸੁਣਨੀਆਂ ਤੁਸੀਂ, ਪਰਮੇਸ਼ਰ ਦੀਆਂ ਵਡਿਆਈਆਂ ਸੁਣਨੀਆਂ ਨੇ, ਸਰਵਣ ਕਰਨੀਆਂ ਨੇ, ਤੇ ਉਸ ਪਰਮੇਸ਼ਰ ਦੀ ਵਡਿਆਈ ਸੁਣ ਕੇ ਉਹਨੂੰ ਹਿਰਦੇ 'ਚ ਵਸਾਉਣਾ ਹੈ। ਸਤ ਸੰਗਤ ਕੀਜੇ ਚਿੱਤ ਲਾਈ, ਕਥਾ ਨੇਮ ਤੇ ਸੁਣੀਏ ਕਾਨ। ਇਹੋ ਜਿਹਾ ਨੇਮ ਬਣਾਉਣਾ ਹੈ ਰੋਜ਼ਾਨਾ ਹੀ ਰੱਬ ਦੀ ਵਡਿਆਈ, ਪਰਮੇਸ਼ਰ ਦੀ ਵਡਿਆਈ ਕੰਨਾਂ ਦੇ ਨਾਲ ਸੁਣਨੀ ਹੈ ਤੁਸੀਂ। ਜਿਉਂ-ਜਿਉਂ ਪਰਮੇਸ਼ਰ ਦੀ ਵਡਿਆਈ ਸੁਣੋਗੇ ਨਾ, ਤੁਹਾਡੇ ਅੰਦਰ ਆਨੰਦ ਬਣਦਾ ਜਾਏਗਾ, ਖੇੜਾ ਬਣਦਾ ਜਾਏਗਾ, ਉਹ ਆਨੰਦ ਬਣੇਗਾ ਤੁਹਾਡੇ ਅੰਦਰ ਜਿਹਨੂੰ ਕਦੀ ਗੁਰੂ ਅਮਰਦਾਸ ਪਿਤਾ ਜੀ ਆਖਦੇ ਨੇ, ਆਨੰਦ ਆਨੰਦ ਸਭ ਕੋ ਕਹੇ, ਆਨੰਦ ਗੁਰੂ ਤੇ ਜਾਣਿਆ। ਉਹ ਆਨੰਦ ਭਾਗਾਂ ਵਾਲਿਓ ਇਸ ਦਰ ਤੋਂ ਮਿਲਦਾ ਹੈ, ਗੁਰੂ ਰਾਮਦਾਸ ਪਿਤਾ ਜੀ ਦੇ ਘਰੋਂ ਮਿਲਦਾ ਹੈ, ਬਾਬਾ ਦੀਪ ਸਿੰਘ ਜੀ ਵਰਗੇ ਮਹਾਂਪੁਰਖਾਂ ਦੇ ਦਰ ਤੋਂ ਮਿਲਦਾ ਹੈ ਉਹ ਆਨੰਦ। ਅੰਦਰੋਂ ਪ੍ਰੇਮ ਦੇ ਨਾਲ ਆਖਣਾ ਹੈ, ਜਦੋਂ ਵੀ ਗੁਰੂ ਰਾਮਦਾਸ ਪਿਤਾ ਨੂੰ ਧੰਨ ਆਖਣਾ ਹੈ, ਬਾਬਾ ਦੀਪ ਸਿੰਘ ਪਿਤਾ ਨੂੰ ਧੰਨ ਆਖਣਾ ਹੈ ਨਾ, ਅੰਦਰੋਂ ਪ੍ਰੇਮ ਦੇ ਨਾਲ ਆਖਣਾ ਹੈ, ਆਖੋ ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ,
ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ,
ਧੰਨ ਗੁਰੂ ਰਾਮਦਾਸ ਜੀ,
ਧੰਨ ਗੁਰੂ ਰਾਮਦਾਸ ਜੀ,
ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਪਿਆਰ ਚ ਆਖੋ ਧੰਨ ਬਾਬਾ ਫਿਰ ਆਖੋ ਜੀ ਧੰਨ ਬਾਬਾ ਸਤਿਗੁਰੂ ਕੋਲੋਂ ਆਗਿਆ ਲੈ ਕੇ ਇਹ ਆਪਣੇ ਨਗਰ ਜਾਂਦੇ ਨੇ।
ਦੀਪ ਸਿੰਘ ਜੀ। ਦੀਪ ਸਿੰਘ ਜੀ।
ਹੁਣ ਕਿਰਤ ਵੀ ਕਰਦੇ ਨੇ, ਅੰਮ੍ਰਿਤ ਵੇਲੇ ਜਾਗਦੇ ਨੇ। ਹੁਣ ਅੰਮ੍ਰਿਤ ਵੇਲੇ ਜਾਗ ਕੇ ਸ਼ਬਦ ਦੀ ਕਮਾਈ ਕਰਦੇ ਨੇ, ਫਿਰ ਧਰਮਸ਼ਾਲਾ ਜਾਂਦੇ ਨੇ, ਉੱਥੇ ਪਰਮੇਸ਼ਰ ਦੀ ਵਡਿਆਈ ਸੁਣਦੇ ਵੀ ਨੇ। ਹੁਣ ਭਾਗਾਂ ਵਾਲਿਓ, ਜਿਉਂ-ਜਿਉਂ ਸ਼ਬਦ ਦੀ ਕਮਾਈ ਕਰਦੇ ਨੇ, ਗੁਰਬਾਣੀ ਪੜ੍ਹਦੇ ਨੇ, ਗੁਰਮੁਖਾਂ ਦੀ ਸੰਗਤ ਕਰਦੇ ਨੇ, ਤਿਉਂ-ਤਿਉਂ ਰਹਿਮਤ ਹੁੰਦੀ ਪਈ ਹੈ। ਕਿਹੜੀ ਰਹਿਮਤ? ਰੰਗ ਲਾਗਤ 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 ਹੈ। ਹੁਣ ਅੰਦਰ ਖੇੜਾ ਆਉਣਾ ਸ਼ੁਰੂ ਹੋ ਗਿਆ, ਅੰਦਰ ਖੁਸ਼ਹਾਲੀ ਆਣੀ ਸ਼ੁਰੂ ਹੋ ਗਈ, ਅੰਦਰ ਆਨੰਦ ਆਉਣਾ ਸ਼ੁਰੂ ਹੋ ਗਿਆ। ਹੁਣ ਇਹਨਾਂ ਦਾ ਸਰੀਰ ਫੁੱਲ ਵਾਂਗੂ ਹੌਲਾ ਹੋ ਗਿਆ। ਜਿਹੜਾ ਦਿਮਾਗ ਤੇ ਬੋਝ ਪਿਆ ਸੀ ਨਾ, ਹਰ ਵੇਲੇ ਦੁਖੀ ਰਹਿੰਦੇ ਸਨ, ਹੁਣ ਜਿਵੇਂ ਸਾਰਾ ਬੋਝ ਲੱਥ ਗਿਆ ਹੋਵੇ। ਹੁਣ ਭਾਗਾਂ ਵਾਲਿਓ, ਇਹ ਨਾਮ ਜਪਦੇ ਨੇ, ਕਿਰਤ ਕਰਦੇ ਨੇ। ਹੁਣ ਜਦੋਂ ਅੰਦਰ ਆਨੰਦ ਬਣ ਗਿਆ ਨਾ, ਦੋਵੇਂ ਸਰੀਰ ਸਲਾਹ ਕਰਦੇ ਨੇ, ਭਾਈ ਮਹਾਨੰਦ ਜੀ ਤੇ ਭਾਈ ਬਿਧੀ ਚੰਦ ਜੀ। ਕਹਿੰਦੇ ਗੁਰੂ ਰਾਮਦਾਸ ਪਿਤਾ ਨੇ ਕਿੰਨੀ ਕਿਰਪਾ ਕੀਤੀ ਹੈ। ਉਹ ਜ਼ਿੰਦਗੀ ਸੀ ਕਿੱਡੀ ਔਖੀ ਹੋਈ ਪਈ ਸੀ, ਅੱਜ ਗੁਰੂ ਰਾਮਦਾਸ ਪਿਤਾ ਨੇ ਤਰਸ ਕੀਤਾ ਹੈ, ਅੰਦਰ ਆਨੰਦ ਆ ਗਿਆ ਹੈ। ਕਿਉਂ ਨਾ ਹੋਵੇ ਗੁਰੂ ਰਾਮਦਾਸ ਪਿਤਾ ਜੀ ਦਾ ਸ਼ੁਕਰਾਨਾ ਕਰਕੇ ਆਈਏ। ਇਹ ਬੜੀ ਵੱਡੀ ਦਾਤ ਜੀ। ਮੈਂ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਕਰਦਾ ਭਾਗਾਂ ਵਾਲਿਓ, ਕਦੀ ਦੁਨਿਆਵੀ ਤੌਰ ਤੇ ਤਰੱਕੀ ਹੋ ਜਾਵੇ, ਪਰਮਾਰਥ ਦੇ ਤੌਰ ਤੇ ਤਰੱਕੀ ਹੋ ਜਾਵੇ, ਆਪਣੇ ਗੁਰੂ ਦਾ ਸ਼ੁਕਰਾਨਾ ਕਰਨਾ ਕਦੇ ਨਾ ਭੁੱਲਿਓ। ਹੋਰ ਕੰਮ ਸਾਰੇ ਭੁੱਲ ਜਾਇਓ, ਪਰ ਗੁਰੂ ਪਿਤਾ ਦਾ ਸ਼ੁਕਰਾਨਾ ਕਰਨਾ ਕਦੇ ਨਾ ਭੁੱਲਿਓ। ਕਿਉਂ? ਜਿਉਂ-ਜਿਉਂ ਸ਼ੁਕਰਾਨਾ ਕਰੋਗੇ, ਜਿਉਂ-ਜਿਉਂ ਸ਼ੁਕਰਾਨਾ ਕਰੋਗੇ ਨਾ, ਤਿਉਂ-ਤਿਉਂ ਗੁਰੂ ਪਿਤਾ ਜੀ ਤਰੱਕੀਆਂ ਬਖਸ਼ਦੇ ਨੇ, ਤਰੱਕੀਆਂ। ਦੋਵੇਂ ਸਰੀਰ ਗੁਰੂ ਰਾਮਦਾਸ ਪਿਤਾ ਜੀ ਦਾ ਸ਼ੁਕਰਾਨਾ ਕਰਨ ਵਾਸਤੇ ਗੁਰੂ ਰਾਮਦਾਸ ਪਿਤਾ ਦੀ ਸ਼ਰਨ ਵਿੱਚ ਪਹੁੰਚਦੇ ਨੇ ਤੇ ਨਾਲ ਨਾਲ ਅੰਦਰੋਂ ਜਪਦੇ ਆਉਂਦੇ ਨੇ, ਧੰਨ ਗੁਰੂ ਰਾਮਦਾਸ ਪਿਤਾ ਜੀ ਤੇਰਾ ਸ਼ੁਕਰ ਹੈ, ਧੰਨ ਗੁਰੂ ਰਾਮਦਾਸ ਪਿਤਾ ਜੀ ਤੇਰਾ ਧੰਨ ਗੁਰੂ ਰਾਮਦਾਸ ਪਿਤਾ ਜੀ ਤੇਰਾ ਧੰਨ ਗੁਰੂ ਰਾਮਦਾਸ ਪਿਤਾ ਜੀ ਤੇਰਾ ਸ਼ੁਕਰਾਨਾ ਕਰਦੇ ਆਉਂਦੇ ਨੇ।
ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ।
ਗੁਰੂ ਰਾਮਦਾਸ ਪਿਤਾ ਨੂੰ ਧੰਨ ਕਹਿੰਦੇ ਆਉਂਦੇ ਨੇ। ਤੇ ਅਜੇ ਇਹ ਦਸ ਕਦਮ ਦੂਰ ਨੇ, ਅੱਜ ਗੁਰੂ ਰਾਮਦਾਸ ਪਿਤਾ ਜੀ ਆਪ ਅਗਲਵੰਡੀ ਹੁੰਦੇ ਨੇ। ਵੇਖੋ, ਜੇ ਸਿੱਖ ਗੁਰੂ ਦੇ ਨਾਲ ਪਿਆਰ ਕਰਦਾ ਹੈ ਨਾ, ਗੁਰੂ ਵੀ ਸਿੱਖ ਦੇ ਨਾਲ ਕਿੰਨਾ ਪਿਆਰ ਕਰਦਾ ਏ। ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰੂ ਕੋਟ ਪੈਂਡਾ ਅੱਗੇ ਹੋਏ ਲੇਤ ਹੈ। ਅੱਜ ਗੁਰੂ ਰਾਮਦਾਸ ਪਿਤਾ ਨੇ ਏਦਾਂ ਦੋਵੇਂ ਬਾਹਾਂ ਖੋਲੀਆਂ, ਦੋਵੇਂ ਸਿੱਖਾਂ ਨੂੰ ਸਤਿਗੁਰੂ ਨੇ ਆਪਣੇ ਗਲ ਦੇ ਨਾਲ ਲਾ ਲਿਆ।
ਜਦੋਂ ਗਲ ਦੇ ਨਾਲ ਦੋਵੇਂ ਸਿੱਖਾਂ ਨੂੰ ਲਾਇਆ ਨਾ ਸਤਿਗੁਰੂ ਜੀ ਨੇ, ਇਹਨਾਂ ਦੇ ਅੰਦਰ ਇੱਕ ਝਰਨਾਹਟ ਸ਼੍ਰੀ ਐਦਾਂ ਮਹਿਸੂਸ ਹੋਇਆ ਜਿਵੇਂ ਕਣ ਕਣ ਦੇ ਵਿੱਚ ਧੰਨ ਗੁਰੂ ਰਾਮਦਾਸ ਪਿਤਾ ਜੀ ਆਪ ਵਸਦੇ ਪਏ ਨੇ। ਰੋਮ ਰੋਮ ਦੇ ਵਿੱਚ ਗੁਰੂ ਰਾਮਦਾਸ ਪਿਤਾ ਜੀ ਆਪ ਵਸਦੇ ਪਏ ਨੇ। ਜਿੱਧਰ ਵੇਖਦੇ ਨੇ ਉੱਧਰ ਹੀ ਗੁਰੂ ਰਾਮਦਾਸ ਪਿਤਾ ਜੀ ਇਹਨਾਂ ਨੂੰ ਨਜ਼ਰ ਆਉਂਦੇ ਨੇ। ਹਰਕ ਦੇ ਅੰਦਰ ਗੁਰੂ ਰਾਮਦਾਸ ਪਿਤਾ ਜੀ ਨਜ਼ਰ ਆਉਂਦੇ ਨੇ। ਉਹ ਅਵਸਥਾ ਬਣ ਗਈ ਘਟ ਘਟ ਮੈਂ ਹਰਜੂ ਵਸੇ। ਇਹ ਬੜੀ ਵੱਡੀ ਅਵਸਥਾ ਜੀ। ਗੁਰੂ ਰਾਮਦਾਸ ਪਿਤਾ ਜੀ ਨੇ ਬੜੀਆਂ ਰਹਿਮਤਾਂ ਕੀਤੀਆਂ, ਆਖਿਆ ਭਾਈ ਤੁਸੀਂ ਗੁਰਬਾਣੀ ਨੂੰ ਪੜ੍ਹਿਆ ਵੀ ਹੈ, ਗੁਰਬਾਣੀ ਨੂੰ ਸੁਣਿਆ ਵੀ ਹੈ ਤੇ ਗੁਰਬਾਣੀ ਨੂੰ ਮੰਨਿਆ ਵੀ ਹੈ। ਜਿਹੜੇ ਗੁਰਬਾਣੀ ਨੂੰ ਮੰਨਦੇ ਨੇ ਨਾ ਪੜ੍ਹ ਕੇ ਸੁਣ ਕੇ, ਫਿਰ ਉਹਨਾਂ ਦੀ ਗਤ ਕਹੀ ਨਹੀਂ ਜਾਂਦੀ। ਪੜ੍ਹਦੇ ਨਾ, ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੇ ਪਿੱਛੇ ਪਛਤਾਏ। ਭਾਗਾਂ ਵਾਲਿਓ, ਇਹ ਗੁਰੂ ਰਾਮਦਾਸ ਪਿਤਾ ਦੇ ਸ਼ੁਕਰਾਨਾ ਕਰਦੇ ਨੇ। ਆਖਣ ਲੱਗੇ ਸਤਿਗੁਰੂ ਜੀ ਕੀ ਹੁਕਮ ਹੈ? ਗੁਰੂ ਰਾਮਦਾਸ ਪਿਤਾ ਜੀ ਆਖਣ ਲੱਗੇ ਤੁਹਾਡੇ ਤੇ ਗੁਰੂ ਨਾਨਕ ਦੀ ਕਿਰਪਾ ਹੋ ਗਈ ਹੁਣ, ਹੁਣ ਆਪ ਵੀ ਨਾਮ ਜਪੋ ਤੇ ਹੋਰਨਾਂ ਨੂੰ ਨਾਮ ਜਪਾਓ। ਤੁਸੀਂ ਆਪਣੀ ਕਿਰਤ ਵੀ ਕਰਨੀ ਹੈ, ਲੋੜਵੰਦਾਂ ਦੀ ਸਹਾਇਤਾ ਕਰਨੀ ਹੈ। ਕੋਈ ਦੁਖੀ ਮਿਲ ਜਾਵੇ ਨਾ, ਯਤਨ ਕਰੋ ਜਿਸ ਚੀਜ਼ ਦੀ ਉਹਨੂੰ ਲੋੜ ਹੈ ਉਹਦੀ ਲੋੜ ਪੂਰੀ ਕੀਤੀ ਜਾਵੇ ਤੇ ਉਹਦਾ ਦੁੱਖ ਦੂਰ ਕੀਤਾ ਜਾਵੇ। ਹੁਣ ਸਤਿਗੁਰੂ ਕੋਲੋਂ ਇਹ ਰਹਿਮਤਾਂ ਲੈਂਦੇ ਨੇ ਤੇ ਸਤਿਗੁਰੂ ਆਖਣ ਲੱਗੇ ਭਾਈ ਜ਼ਿੰਦਗੀ 'ਚ ਵਿਚਰਦਿਆਂ ਵਿਚਰਦਿਆਂ ਜਦੋਂ ਮਨ ਡੋਲਣ ਲੱਗੇ ਨਾ, ਸ਼ਬਦ ਦੇ ਥੰਮ ਦੇ ਨਾਲ ਉਹਨੂੰ ਥੰਮ ਲੈਣਾ ਹੈ। ਹੁਣ ਕਈ ਵਾਰ ਜ਼ਿੰਦਗੀ 'ਚ ਮਨ ਡੋਲਦਾ ਗੁਰਮੁਖੋ, ਸਤਿਗੁਰੂ ਆਖਣ ਲੱਗੇ ਭਾਈ ਬਿਧੀ ਚੰਦ ਜੀ, ਭਾਈ ਮਹਾਨੰਦ ਜੀ, ਜਦੋਂ ਜ਼ਿੰਦਗੀ 'ਚ ਵਿਚਰਦਿਆਂ ਵਿਚਰਦਿਆਂ ਕੋਈ ਇਹੋ ਜਿਹਾ ਸਮਾਂ ਆ ਜਾਵੇ ਮਨ ਡੋਲੇ, ਉਦੋਂ ਸ਼ਬਦ ਨਾਲ ਉਹਨੂੰ ਥੰਮ ਲੈਣਾ ਹੈ ਤੁਸੀਂ। ਭਾਵ ਸ਼ਬਦ ਦਾ ਓਟ ਆਸਰਾ ਉਦੋਂ ਲੈਣਾ ਹੈ, ਉਦੋਂ ਸ਼ਬਦ ਨੂੰ ਥੰਮ ਬਣਾ ਲੈਣਾ ਹੈ ਤਾਂ ਕਿ ਇਹ ਡਿੱਗਾ ਹੋਇਆ ਮਨ ਫਿਰ ਸਥਿਰ ਹੋ ਜਾਵੇ। ਸਤਸੰਗੀਓ, ਸਤਿਗੁਰੂ ਕੋਲ ਆਗਿਆ ਲੈ ਕੇ ਆਪਣੇ ਨਗਰ ਜਾਂਦੇ ਨੇ। ਹੁਣ ਸਵੇਰੇ ਸ਼ਾਮ ਧਰਮਸ਼ਾਲਾ ਜਾਂਦੇ ਨੇ, ਕਥਾ ਕੀਰਤਨ ਕਰਦੇ ਵੀ ਨੇ, ਸੁਣਦੇ ਵੀ ਨੇ, ਕੋਈ ਦੁਖੀ ਆਵੇ ਉਹਦੀ ਸਹਾਇਤਾ ਵੀ ਕਰਦੇ ਨੇ, ਲੋੜਵੰਦਾਂ ਦੀ ਮਦਦ ਵੀ ਕਰਦੇ ਨੇ, ਲੋਕਾਂ ਨੂੰ ਸੱਚ ਨਾਲ ਜੋੜਦੇ ਨੇ, ਗੁਰਬਾਣੀ ਨਾਲ ਜੋੜਦੇ ਨੇ, ਨਾਮ ਦੇ ਨਾਲ ਜੋੜਦੇ ਨੇ। ਹੁਣ ਅਵਸਥਾ ਇਹ ਬਣ ਗਈ, ਆਪ ਜਪੋ ਅਵਰਹਿ ਨਾਮ ਜਪਾਵੋ। ਕਿਉਂ ਗੁਰੂ ਰਾਮਦਾਸ ਪਿਤਾ ਜੀ ਨੇ ਬਚਨ ਕੀਤਾ ਸੀ, ਹੁਣ ਆਪ ਵੀ ਨਾਮ ਜਪੋ ਤੇ ਹੋਰਨਾਂ ਟੁੱਟਿਆਂ ਨੂੰ ਨਾਮ ਦੇ ਨਾਲ ਜੋੜੋ, ਭਾਵ ਨਾਮ ਜਪਾਵੋ ਦੂਜਿਆਂ ਨੂੰ ਵੀ। ਉਹ ਬਚਨ ਕੰਮ ਕਰ ਰਿਹਾ ਹੈ ਭਾਗਾਂ ਵਾਲਿਓ। ਹੁਣ ਆਪ ਵੀ ਨਾਮ ਜਪਦੇ ਨੇ, ਹੋਰਨਾਂ ਨੂੰ ਵੀ ਨਾਮ ਜਪਾਉਂਦੇ ਨੇ।
ਹੁਣ ਲੋਕ ਇਹਨਾਂ ਦਾ ਬੜਾ ਸਤਿਕਾਰ ਕਰਦੇ ਨੇ, ਜਿੱਧਰ ਜਾਂਦੇ ਨੇ ਉੱਧਰ ਲੋਕ ਹੱਥ ਜੋੜ ਕੇ ਖਲੋ ਜਾਂਦੇ ਨੇ ਕਿ ਮਹਾਂਪੁਰਖ ਆ ਗਏ ਨੇ, ਗੁਰੂ ਰਾਮਦਾਸ ਜੀ ਦੇ ਪਿਆਰੇ ਗੁਰਸਿੱਖ ਆ ਗਏ ਨੇ, ਮਹਾਂਪੁਰਖ ਆ ਗਏ ਨੇ। ਭਾਗਾਂ ਵਾਲੇ ਵੇਖੋ, ਇੱਕ ਉਹ ਸਮਾਂ ਹੈ ਜਦੋਂ ਮਨ ਕਲਪਦਾ ਸੀ, ਅੱਜ ਗੁਰੂ ਰਾਮਦਾਸ ਪਿਤਾ ਨੇ ਇਹੋ ਜਿਹੀਆਂ ਬਖਸ਼ਿਸ਼ਾਂ ਰਹਿਮਤਾਂ ਕੀਤੀਆਂ, ਹੋਰਨਾਂ ਨੂੰ ਜੋੜਨ ਵਾਲੇ ਬਣ ਗਏ। ਇੱਕ ਸਮਾਂ ਸੀ ਆਪਣੇ ਲਈ ਸੁੱਖ ਮੰਗਦੇ ਸਨ, ਅੱਜ ਜਿਹੜਾ ਵੀ ਇਹਨਾਂ ਦੀ ਸੰਗਤ ਕਰਦਾ ਹੈ ਉਹ ਵੀ ਸੁਖੀ ਹੋ ਜਾਂਦਾ ਹੈ। ਦੂਜਿਆਂ ਨੂੰ ਸੁੱਖ ਦੇਣ ਵਾਲੇ ਗੁਰੂ ਰਾਮਦਾਸ ਪਿਤਾ ਨੇ ਇਹਨਾਂ ਨੂੰ ਬਣਾ ਦਿੱਤਾ। ਤੇ ਇਹਨਾਂ ਦਾ ਪਿਆਰਾ ਜੀਵਨ ਵੇਖ ਕੇ ਫਿਰ ਭਾਈ ਗੁਰਦਾਸ ਜੀ ਗਿਆਰ੍ਹਵੀਂ ਵਾਰ ਤੇ ਸਤਾਰ੍ਹਵੀਂ ਪੌੜੀ 'ਚ ਇਹ ਗੁਰਸਿੱਖਾਂ ਦਾ ਜ਼ਿਕਰ ਕਰਦੇ ਜੇ। ਇਹਨਾਂ ਆਖਿਓ ਭਾਈ ਗੁਰਚਰਨ ਸਿੰਘ ਜੀ ਨੇ ਇਹ ਗੁਰਸਿੱਖਾਂ ਦਾ ਬਚਨ ਸੁਣਾਇਆ ਜਾਂ ਜੀਵਨ ਸੁਣਾਇਆ, ਕਿੱਥੇ ਲਿਖਿਆ ਹੈ? ਪ੍ਰਿੰਸੀਪਲ ਸਤਬੀਰ ਸਿੰਘ ਨੇ ਵੀ ਇਹਨਾਂ ਦਾ ਜ਼ਿਕਰ ਲਿਖਿਆ ਜੇ, ਭਾਈ ਮਨੀ ਸਿੰਘ ਨੇ ਭਗਤ ਮਾਲਾ 'ਚ ਇਹਨਾਂ ਦਾ ਜ਼ਿਕਰ ਲਿਖਿਆ ਜੇ, ਭਾਈ ਸੰਤੋਖ ਸਿੰਘ ਨੇ ਵੀ ਇਹਨਾਂ ਦਾ ਜ਼ਿਕਰ ਲਿਖਿਆ ਜੇ। ਤੇ ਵੱਡੀ ਗੱਲ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਫਿਰ ਆਪਣੀ ਗਿਆਰ੍ਹਵੀਂ ਵਾਰ ਤੇ ਸਤਾਰ੍ਹਵੀਂ ਪੌੜੀ 'ਚ ਇਹ ਗੁਰਸਿੱਖਾਂ ਦਾ ਜ਼ਿਕਰ ਕੀਤਾ। ਕੀ ਕਹਿੰਦੇ ਭਾਈ ਗੁਰਦਾਸ ਜੀ ਇਹਨਾਂ ਦਾ ਪਿਆਰਾ ਜੀਵਨ ਵੇਖ ਕੇ? ਕਹਿੰਦੇ ਮਹਾਂਪੁਰਖ ਹੈ ਮਹਾਨੰਦ। ਮਹਾਨੰਦ ਮਹਾਂਪੁਰਖ ਬਣ ਗਿਆ। ਕਿਉਂ? ਗੁਰੂ ਰਾਮਦਾਸ ਪਿਤਾ ਨੇ ਜੀ ਦਾ ਬਚਨ ਕਮਾਇਆ, ਗੁਰਬਾਣੀ ਨੂੰ ਪੜ੍ਹਿਆ ਵੀ, ਸੁਣਿਆ ਵੀ ਤੇ ਮੰਨਿਆ ਵੀ, ਉਹਦੇ ਸਦਕੇ ਇਹ ਮਹਾਂਪੁਰਖ ਬਣ ਗਿਆ। ਮਹਾਂਪੁਰਖ ਹੈ ਮਹਾਨੰਦ, ਬਿਧੀ ਚੰਦ ਬੁੱਧ ਬਿਮਲ ਵਿਚਾਰਾ। ਭਾਈ ਬਿਧੀ ਚੰਦ ਦੀ ਚੰਗੀ ਬੁੱਧੀ ਵਾਲਾ ਬਣ ਗਿਆ, ਵਿਵੇਕ ਬੁੱਧੀ ਵਾਲਾ ਬਣ ਗਿਆ। ਮਹਾਂਪੁਰਖ ਹੈ ਮਹਾਨੰਦ, ਬਿਧੀ ਚੰਦ ਬੁੱਧ ਬਿਮਲ ਵਿਚਾਰਾ, ਬੁੱਧ ਬਿਮਲ ਵਿਚਾਰਾ। ਆਓ ਵਿਚਾਰ ਕਰਦੇ ਹਾਂ, ਇੱਕ ਨਹੀਂ ਅਨੇਕਾਂ ਗਲਤੀਆਂ ਭੁੱਲਾਂ ਹੋ ਗਈਆਂ ਨੇ, ਸਤਿਗੁਰੂ ਜੀ ਬਖਸ਼ਣ ਯੋਗ ਨੇ, ਸਤਿਗੁਰੂ ਦੀ ਸਾਧ ਸੰਗਤ ਬਖਸ਼ਣ ਯੋਗ ਹੈ। ਆਓ ਦਾਸ ਦੀਆਂ ਭੁੱਲਾਂ ਬਖਸ਼ਿਓ ਜੀ, ਬਖਸ਼ਦੇ ਹੋ ਦੇਹੋ ਅਸੀਸ, ਪ੍ਰਵਾਨੋ ਫਤਿਹ। ਪਿਆਰ ਵਿੱਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।